ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਤਾਂ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਨੂੰ ਮਾੜਾ ਜਿਹਾ ਸ਼ੇਅਰ ਕਰ ਦਿਓ, ਇੱਕ ਪੂਰੀ ਜ਼ਰੂਰ ਸੁਣ ਲਿਓ। 1-2 ਮਿੰਟ ਵੱਧ ਲੱਗ ਜਾਂਦੇ ਹੁੰਦੇ ਨੇ, ਕੁਝ ਨਹੀਂ ਹੁੰਦਾ ਹੁੰਦਾ। ਆਪਾਂ ਨੇ ਕੱਲ੍ਹ ਵੀਡੀਓ ਪਾਈ ਤੀ ਵੀ ਭਈਏ ਭਜਾਓ ਤੇ ਪੰਜਾਬ ਬਚਾਓ। ਇਹਦੇ ਵਿੱਚ 99.9% ਤਾਂ ਸਾਰੇ ਬਾਈ ਕਹਿੰਦੇ ਵੀ ਗੱਲ ਠੀਕ ਆ, ਚੱਲ ਯਾਰ ਜਿੱਥੋਂ ਆਏ ਨੇ ਉੱਥੇ ਜਾਣੇ ਚਾਹੀਦੇ ਨੇ ਇਹ। ਅੱਧਾ ਕੁ ਪਰਸੈਂਟ ਵਿੱਚ ਆਪਣੇ ਵਾਲੇ ਹੀ ਨੇ ਇਹ, ਇਹ ਕੋਈ ਹੋਰ ਨਹੀਂ, ਪਤਾ ਨਹੀਂ ਫੇਕ ਆਈਡੀਆਂ ਨੇ, ਰੱਬ ਜਾਣਦਾ ਇਹਨਾਂ ਦੀਆਂ, ਪਰ ਮੈਨੂੰ ਬੰਦੇ ਆਪਣੇ ਵਾਲੇ ਹੀ ਲੱਗਦੇ ਨੇਗੇ। ਇਹ ਆਪਣੇ ਵਾਲੇ ਕਹਿੰਦੇ ਨੇ ਤੁਹਾਡੇ ਜਵਾਕ ਵੀ ਤਾਂ ਕੈਨੇਡਾ ਗਏ ਹੋਏ ਨੇ, ਅਮਰੀਕਾ ਗਏ ਹੋਏ ਨੇ, ਯੂਰਪ ਗਏ ਹੋਏ ਨੇ, ਦੁਬਈ ਗਏ ਹੋਏ ਨੇ। ਸਾਡੇ ਜਵਾਕ ਟ੍ਰੇਨ ਚੜ੍ਹ ਕੇ ਗਏ ਨੇ। ਕੀ ਕਰਕੇ ਆਏ ਨੇ ਸਾਡੇ ਜਵਾਕ? ਸਾਡੇ ਜਵਾਕ IELTS, PTE, TOEFL, MPhil, Spanish, Dutch, ਪਤਾ ਨਹੀਂ ਕਿਹੜੇ ਕਿਹੜੇ ਕੋਰਸ ਹੁੰਦੇ ਨੇ ਬਾਹਰ ਜਾਣ ਦੇ ਚੱਕਰਾਂ 'ਚ, ਉਹ ਕਰਕੇ ਗਏ ਹੋਏ ਨੇ। ਜਿਹੜਾ ਮੇਰੇ ਵਰਗਾ ਨਹੀਂ ਕਰਦਾ, ਪਨਾਮਾ ਦੇ ਜੰਗਲਾਂ ਵਿੱਚ ਦੀ ਗਿਆ ਤੀਗਾ, 50-50 ਲੱਖ ਰੁਪਈਆ ਲਾ ਕੇ, 55-55 ਲੱਖ ਲਾ ਕੇ ਜ਼ਮੀਨ ਵੇਚ ਕੇ ਉਰੋਂ, ਫੇਰ ਵੀ ਜਾ ਕੇ ਉਹਨਾਂ ਦੀ ਸਰਕਾਰ ਦੇ ਮੂਹਰੇ ਪੇਸ਼ ਹੋਏ ਤੇ ਵੀ ਹਾਂਜੀ ਅਸੀਂ ਤੁਹਾਡੇ ਦੇਸ਼ 'ਚ ਰਹਿਣਾ ਚਾਹੁੰਦੇ ਹਾਂ, ਰਹਿ ਜਾਈਏ। ਜਿਹਨੂੰ ਉਹ ਕਹਿੰਦੇ ਤੇ ਹਾਂ ਰਹਿਣਗੇ ਤਾਂ ਉਹ ਰਹਿੰਦਾ ਤੀ, ਨਹੀਂ ਅਗਲੇ ਵਾਪਸ ਭੇਜਦੇ ਤੇ ਚੱਕ ਕੇ। 20 ਉਦਾਹਰਨਾਂ ਦੇ ਦੂੰ ਕਿਹੜੇ ਕਿਹੜੇ ਵਾਪਸ ਆਏ ਨੇ। ਕਿਸੇ ਦੇ ਰਾਸ਼ਟਰਪਤੀ ਨੇ ਇਹ ਨਹੀਂ ਸੋਚਿਆ, ਕਿਸੇ ਦੇ ਪ੍ਰਧਾਨ ਮੰਤਰੀ ਨੇ ਇਹ ਨਹੀਂ ਸੋਚਿਆ ਵੀ ਇਹ ਪੈਸੇ ਖਰਚ ਕੇ ਆਏ ਨੇ ਜਾਂ ਕਿਵੇਂ ਨੇ ਕਿਵੇਂ ਨਹੀਂ। ਉਹ ਕਹਿੰਦੇ ਨਹੀਂ ਤੁਸੀਂ ਇੱਥੇ ਰਹਿ ਸਕਦੇ ਤਾਂ ਨਹੀਂ ਰਹਿ ਸਕਦੇ। ਠੀਕ ਆ, ਗੱਲ ਸੱਚੀ ਆ, ਪਰ ਮਿਰਚਾਂ ਬਹੁਤ ਲੱਗਣਗੀਆਂ ਯਾਰ। ਤੁਸੀਂ ਆਪਦੇ ਸਾਡੇ ਜਵਾਕਾਂ ਨਾਲ ਜੋੜਦੇ ਹੋ ਇਹਨਾਂ ਨੂੰ, ਅਖੇ ਤੁਹਾਡੇ ਜਵਾਕ ਵੀ ਤਾਂ ਕੈਨੇਡਾ ਗਏ ਨੇ, ਤੁਹਾਡੇ ਜਵਾਕ, ਸਾਡੇ ਜਵਾਕ ਯਾਰ ਐਂ ਗਏ ਨੇ ਜਿਵੇਂ ਇਹ ਆਉਂਦੇ ਨੇ। ਸਾਡੇ ਜਵਾਕਾਂ ਦੀ ਕੀ ਰੀਸ ਕਰਨਗੇ ਯਾਰ ਸਾਡੇ ਜਵਾਕਾਂ ਦੀ? ਇਹ ਲੈਗਸੀ ਦੇਖੋ ਸਾਡੇ ਜਵਾਕਾਂ ਦੀ, ਪੜ੍ਹਾਈ ਦੇਖੋ, ਜਿਹੜੇ ਉੱਥੇ ਕੰਮਕਾਰ ਕਰ ਰਹੇ ਨੇ ਉਹ ਦੇਖੋ। ਕਿ ਕੈਨੇਡਾ ਵਰਕ ਪਰਮਿਟ ਦਿੰਦਾ, ਅਮਰੀਕਾ ਵਰਕ ਪਰਮਿਟ ਦਿੰਦਾ, ਯੂਰਪ, ਦੁਬਈ, ਸਾਰੇ ਦੇਸ਼ ਵਰਕ ਪਰਮਿਟ ਦਿੰਦੇ ਨੇ ਵੀ ਆ ਜਾਓ ਸਾਡੇ ਦੇਸ਼ 'ਚ, ਜੇ ਕਿਸੇ ਨੇ ਭਾਈ ਕੰਮ ਕਰਨਾ ਤਾਂ ਕੰਮ ਕਰ ਲਓ ਆ ਕੇ, ਜਾਂ ਸਾਡੇ ਦੇਸ਼ 'ਚ ਪੜ੍ਹਾਈ ਕਰਨੀ ਆ ਤਾਂ ਪੜ੍ਹਾਈ ਕਰ ਲਓ। ਇਹਨਾਂ ਨੂੰ ਕਿਹੜਾ ਵਰਕ ਪਰਮਿਟ ਦਿੰਦਾ ਗਾ? ਵਰਕ ਹੈ ਹੀ ਨਹੀਂ, ਪਰਮਿਟ ਕਿੱਥੋਂ ਦਵੋਗੇ? ਪਰਮਿਟ ਤਾਂ ਇੱਥੇ ਗੱਡੀਆਂ ਨੂੰ ਨਹੀਂ ਮਿਲ ਰਿਹਾ, ਟਰੱਕਾਂ ਨੂੰ ਨਹੀਂ ਮਿਲ ਰਿਹਾ, ਬੱਸਾਂ ਨੂੰ ਨਹੀਂ ਮਿਲ ਰਿਹਾ, ਕਾਰਾਂ ਨੂੰ ਨਹੀਂ ਮਿਲ ਰਿਹਾ। ਸਾਡੇ ਵਰਗੇ ਜਿਹੜੇ ਕੰਮਕਾਰ ਕਰਦੇ ਨੇ, ਸਾਨੂੰ ਪਰਮਿਟ ਨਹੀਂ ਮਿਲ ਰਿਹਾ, ਵਰਕ ਕਿੱਥੋਂ ਮਿਲੂਗਾ ਹਜੇ? ਵਰਕ ਤਾਂ ਜਿਹੜੇ ਚੱਲ ਰਹੇ ਤੇ ਉਹ ਵੀ ਬੰਦ ਹੋ ਗਏ। 95% ਕਾਰੋਬਾਰ ਫੇਲ ਹੋਏ ਹੋਏ ਨੇ, 95, 95। ਜੇ ਕਿਸੇ ਨੂੰ ਨਹੀਂ ਸਮਝ ਆਉਂਦੀ, ਚੱਕਦੇ ਹੋਗੇ ਓਪੋ ਵੀਵੋ ਦੇ ਲੈ ਰੱਖੇ ਨੇ ਮੋਬਾਈਲ, ਪਵਾ ਕੇ ਨੈਟ ਪੈਕ, ਫੜ ਕੇ ਚਾਹ ਦਾ ਕੌਲਾ ਹੱਥ 'ਚ, ਮਾਂ ਨੇ ਬਣਾ ਕੇ ਦਿੱਤੀ, ਬਾਪ ਕਹਿ ਰਿਹਾ ਵੀ ਆ ਜਾ ਪੁੱਤ ਕੱਖ ਵੱਢੀਂ, ਰੇੜ 'ਚ ਬੈਠਾ ਬੈਠਾ ਠੋਕਦਾ ਕਮੈਂਟ ਅਗਲਾ। ਜੇ ਕਿਸੇ ਨੂੰ ਨਹੀਂ ਪਤਾ ਹੁੰਦਾ ਤਾਂ ਮਾੜਾ ਮੋਟਾ ਅਕਲ ਨੂੰ ਹੱਥ ਮਾਰਿਆ ਕਰੋ ਵੀ ਆਪਣਾ ਬਾਈ ਆ, ਚੱਲ ਮੈਂ ਕਹਿਣਾ ਠੀਕ ਆ, ਮੈਂ ਗਲਤ ਬੋਲ ਰਿਹਾ ਯਾਰ, ਮੈਂ ਗਲਤ ਵੀਡੀਓ ਪਾਤੀ, ਮੈਂ ਕਹਿਣਾ ਚੱਲ ਠੀਕ ਆ, ਕਮ ਸੇ ਕਮ ਮਾੜਾ ਜਿਹਾ ਦਿਮਾਗ ਨੂੰ ਤਾਂ ਹੱਥ ਪਾ ਲਓ, ਸਿੱਕੇ ਦਾ ਦੂਜਾ ਪਹਿਲੂ ਤਾਂ ਦੇਖ ਲਓ ਵੀ ਕਿਉਂ ਪਾਈ ਆ ਅਗਲੇ ਨੇ, ਉਦੋਂ ਦੀ ਨਾ ਪਾਤੀ। ਮੈਂ ਪਿੱਟ ਪਿੱਟ ਮਰ ਗਿਆ ਓਏ, ਆਪਣੇ ਜਵਾਕਾਂ ਨਾਲ ਨਾ ਕੰਪੈਰੀਜ਼ਨ ਕਰੋ। ਮੈਂ ਆਪਦਾ ਕਿਸੇ ਨਾਲ ਕੰਪੈਰੀਜ਼ਨ ਕਿਵੇਂ ਕਰ ਲੂੰ ਭਲਾ, ਐਂ ਦੱਸੋ ਕਿਉਂ ਕਰੂੰਗਾ ਮੈਂ ਆਪਦਾ? ਮੈਂ ਮੈਂ ਆ, ਅਗਲਾ ਆਪ ਆ।
ਤੁਹਾਡੇ ਨਾਲ ਕਿੰਨੀ ਕੁੱਤੇ ਖਾਣੀ ਹੁੰਦੀ ਹੈਗੀ, ਫੇਰ ਸੁਧਰਦੇ ਹੋ? ਮੈਨੂੰ ਐਂ ਦੱਸ ਦਿਓ, ਸੁਧਰਦੇ ਹੋ ਤੁਸੀਂ? ਦਿੱਲੀ ਗਏ ਤੇ, ਦਿੱਲੀ, ਹਰਿਆਣਾ, ਯੂਪੀ, ਪੰਜਾਬ, ਕਿਸਾਨ ਤੋਂ ਬਿਨਾਂ ਕਿਹੜਾ ਕਿਹੜਾ ਆ ਕੇ ਤੁਹਾਡੇ ਨਾਲ ਖੜਿਆ ਤੀ ਉੱਥੇ, ਦੱਸੋ ਓਏ? ਕਿਹੜਾ ਖੜਿਆ ਸੀ ਤੁਹਾਡੇ ਨਾਲ ਉੱਥੇ? ਤੁਹਾਡੇ ਬੰਦੇ ਮਰ ਗਏ ਤਾਂ ਉਹ ਨਹੀਂ ਚੱਕੇ ਕਿਸੇ ਨੇ। ਲੋਕਾਂ ਨੇ ਬਿਜ਼ਨਸ ਕਰੇ ਨੇ ਤੁਹਾਡੇ ਤੇ, ਕਾਰੋਬਾਰ ਕਰੇ ਨੇ ਤੁਹਾਡੇ ਤੇ। ਜਿਹੜਾ ਪੰਜਾਬ ਦਾ ਹਮਦਰਦੀ ਆਗਾ, ਹਰਿਆਣੇ ਦਾ ਬੰਦਾ ਹਮਦਰਦੀ ਆ, ਉਹ ਆਪਣਾ ਖੂਨ, ਆਪਣਾ ਬੁਢੱਪਣ ਉਹ ਆਪਣੇ ਨਾਲ ਤਾਂ ਖੜਦੇ ਨੇ ਅਗਲੇ। ਮੈਨੂੰ ਐਂ ਦੱਸੋ, ਹਰਿਆਣੇ ਦੇ ਕਿਹੜੇ ਬੰਦੇ ਨੂੰ ਤੁਸੀਂ ਇੱਥੇ ਰੁਜ਼ਗਾਰ ਕਰਦੇ ਹੋ ਓਏ? ਹਰਿਆਣੇ ਦਾ ਬੰਦਾ ਤਾਂ ਜੇ ਤੁਹਾਡੇ ਪੰਜਾਬ ਪੁਲਿਸ 'ਚ ਭਰਤੀ ਹੋ ਜੇ, ਤੁਸੀਂ ਕੂਕਾਂ ਮਾਰ ਮਾਰ ਕੇ ਗਲ ਪੜਵਾ ਲੈਂਦੇ ਹੋ, ਹਰਿਆਣੇ ਦੇ ਬੰਦੇ ਰੱਖ ਲਏ, ਹਰਿਆਣੇ ਦੇ ਬੰਦੇ ਰੱਖ ਲਏ। ਹੋਰ ਤੁਹਾਡੇ ਵੱਡੇ ਵੱਡੇ ਅਫਸਰ, ਬੜੇ ਬੜੇ ਪੋਸਟਾਂ ਦੇ ਉੱਪਰ ਯੂਪੀ ਬਿਹਾਰ ਦੇ ਜਵਾਕ ਪੜ੍ਹ ਕੇ ਲੱਗੇ ਹੋਏ ਨੇ। ਕਿੰਨਾ ਕੁ ਰੌਲਾ ਪਾਉਣੇ ਆਪਾਂ? ਆਪਾਂ ਕਹਿੰਦੇ ਠੀਕ ਆ ਯਾਰ, ਬੰਦੇ ਨੇ ਕੁਆਲੀਫਿਕੇਸ਼ਨ ਕਰੀ ਆ, ਪੜ੍ਹਾਈ ਕਰੀ ਆ, ਘਰ ਛੱਡਿਆ, ਜਿਹਦੇ ਘਰੇ ਲਾਈਟ ਨਹੀਂ ਤੀ, ਟ੍ਰੇਨ ਦੀਆਂ ਲਾਈਟਾਂ ਥੱਲੇ ਪੜ੍ਹ ਕੇ ਲੱਗਿਆ ਅਗਲਾ, ਅਗਲੇ ਦਾ ਹੱਕ ਆਗਾ। ਦੇਖੋ, ਸੈਂਟਰ ਦੀ ਪੋਸਟ ਆ, ਪੰਜਾਬ ਦਾ ਜਵਾਕ ਪੜ੍ਹ ਕੇ ਵੀ ਲੱਗ ਸਕਦਾ, ਯੂਪੀ ਬਿਹਾਰ ਦਾ ਵੀ ਲੱਗ ਸਕਦਾ। ਉਹ ਠੀਕ ਆ, ਆਪਣਾ ਦੇਸ਼ ਆ, ਅਧਿਕਾਰ ਆ, ਕੋਈ ਵੀ ਲੱਗ ਸਕਦਾ ਉੱਥੇ ਜਾ ਕੇ। ਕਿਹੜਾ ਕਿਹੜਾ ਅਧਿਕਾਰ ਆਗਾ ਵੀ ਇੱਥੇ ਆ ਕੇ ਤੁਸੀਂ ਘਰ ਕਿਰਾਏ ਤੇ ਲੈ ਲਓ, ਉਦੂੰ ਬਾਅਦ ਚੋਂ ਦੱਬ ਲਓ, ਦੁਕਾਨ ਕਿਰਾਏ ਤੇ ਲੈ ਲਓ, ਦੱਬ ਲਓ। ਜੇ ਕਿਸੇ ਦੇ ਮਨ 'ਚ ਕੀੜਾ ਨਾ ਕਿਸੇ ਦੇ ਵੀ ਬਾਈ ਉਹੀ ਬੋਲੀ ਜਾਂਦਾ, ਜੇ ਬੋਲੀ ਜਾਂਦਾ, ਬਾਈ ਜੀ ਜਦੋਂ ਮਰਜ਼ੀ ਆ ਜਿਓ, 20 ਚੀਜ਼ਾਂ ਦਿਖਾ ਦੂੰ। 20 ਭਈਆਂ ਨੇ ਦੁਕਾਨਾਂ ਦੱਬੀਆਂ ਹੋਈਆਂ ਦਿਖਾ ਦੂੰ, 20 ਭਈਆਂ ਨੇ ਘਰ ਦੱਬੇ ਹੋਏ ਦਿਖਾ ਦੂੰ। ਅੱਛਾ, ਮੈਂ ਉਰੇ ਦੁਕਾਨਦਾਰੀ ਕਰਦਾ, ਮੈਂ ਬੌਲਾ ਗਾ ਜਿਹੜਾ ਉਹੀ ਬੋਲੀ ਜਾਊਂਗਾ ਵੀ ਹਾਂ ਮੈਂ ਉਹੀ ਐਸੀ ਭੌਂਕਦਾ ਫਿਰੀ ਜਾਂਦਾ ਵੀ ਹਾਂ ਠੀਕ ਆ, ਚਾਰ ਵਿਊ ਆ ਜਾਣਗੇ ਜੇ ਉਹ। ਉਹ ਮੈਨੂੰ ਤਾਂ ਭਾਵੇਂ ਦਾ ਐਵੇਂ ਨਹੀਂ ਪਤਾ ਮੈਂ ਪੇਜ ਮੋਨੋਟਾਈਜ਼ ਕਿਵੇਂ ਹੁੰਦਾ, ਵਿਊ ਦੀ ਗੱਲ ਤਾਂ ਦੂਰ ਆ। ਉਹ ਤਾਂ ਜਦੋਂ ਸੋਚਦੇ ਆਂਗੇ ਬੈਠ ਕੇ ਵੀ ਆਪਣਾ ਚੱਲ ਕੀ ਰਿਹਾ ਸਿਸਟਮ, ਫੇਰ ਆਪਦੇ ਆਪ ਨੂੰ ਆਉਂਦਾ ਵੀ ਯਾਰ ਕੁਛ ਤਾਂ ਬੋਲੀਏ ਯਾਰ। ਉਮੀਦ ਆ ਵੀਡੀਓ ਵਧੀਆ ਲੱਗੀ ਹੋਊਗੀ। ਮਾੜਾ ਜਿਹਾ ਹੋਰ ਬਣਾਉਣਾ, ਮੈਨੂੰ ਲੰਬੀ ਪਾਉਣੀ ਨਹੀਂ ਆਉਂਦੀ ਫੇਸਬੁੱਕ ਤੇ। ਧੰਨਵਾਦ।